ਪੇਸ਼ ਹੈ ਪ੍ਰੋਫੈਸਰ ਰਾਜਿੰਦਰ ਪਾਲ ਸਿੰਘ ਬਰਾੜ ਹੋਰਾਂ ਦੀ ਪੁਸਤਕ ਨਾਲ ਫਕੀਰਾਂ ਯਾਰੀ ਵਿੱਚ ਹਰੀਸ਼ ਜੈਨ ਬਾਰੇ ਲਿਖਿਆ ਸ਼ਬਦ ਚਿੱਤਰ। ਜੱਟ ਬਾਣੀਆ ਹਰੀਸ਼ ਜੈਨ। ਪੰਜਾਬ ਵਿੱਚ ਇਹ ਮਸ਼ਹੂਰ ਹੈ ਕਿ ਪੰਜਾਬੀ ਦਾ ਕੋਈ ਅਦਾਕਾਰ, ਨਾਟਕਕਾਰ, ਪ੍ਰਕਾਸ਼ਕ ਕੁੱਲ ਵਕਤੀ ਬਣ ਕੇ ਪੈਸਾ ਨਹੀਂ ਕਮਾ ਸਕਿਆ, ਜਵਾਕਾਂ ਨੂੰ ਰੋਟੀ ਨਹੀਂ ਦੇ ਸਕਿਆ, ਸਭ ਨੰਗ ਹੀ ਹੋਏ ਨੇ। ਪਰ ਦੱਸਣ ਵਾਲੇ ਇਹ ਵੀ ਦੱਸਦੇ ਹਨ ਕਿ ਤਿੰਨ ਅਪਵਾਦ ਮਿਹਰ ਮਿੱਤਲ, ਬਲਵੰਤ ਗਾਰਗੀ ਅਤੇ ਹਰੀਸ਼ ਜੈਨ ਹਨ। ਹੁਣ ਤੁਸੀਂ ਪੁੱਛੋਗੇ ਕਿ ਇਹਨਾਂ ਵਿੱਚ ਕੀ ਸਾਂਝੇਦਾਰੀ ਹੋਈ, ਤਾਂ ਦੱਸ ਦਿੰਦੇ ਹਾਂ। ਇਹ ਤਿੰਨੋਂ ਬਾਣੀਏ ਅਤੇ ਮਲਵਈ ਹਨ। ਆਪੋ ਆਪਣੇ ਖੇਤਰਾਂ ਵਿੱਚ ਆਪੋ ਆਪਣੇ ਸਮੇਂ ਨਾਂ ਤੇ ਨਾਵਾਂ ਖੱਟਣ ਵਾਲੇ। ਸੱਚਮੁੱਚ ਹਰੀਸ਼ ਜੈਨ ਦਾ ਪ੍ਰਕਾਸ਼ਨ ਦੇ ਖੇਤਰ ਵਿੱਚ ਨਾਂ ਵੀ ਹੈ ਅਤੇ ਉਸਨੇ ਨਾਵਾਂ ਵੀ ਖੱਟਿਆ ਹੈ। ਅਜੀਤ ਕੌਰ ਦੀਆਂ ਸਵੈ ਜੀਵਨੀ ਮੂਲਕ ਰਚਨਾਵਾਂ ਵਿੱਚ ਇੱਕ ਪ੍ਰਕਾਸ਼ਕ ਓਮੀ ਆਉਂਦਾ ਹੈ। ਮੈਨੂੰ ਪਤਾ ਹੈ ਉਹ ਹਰੀਸ਼ ਜੈਨ ਨਹੀਂ ਹੈ, ਪਰ ਮੈਨੂੰ ਉਸ ਦਾ ਚਿਹਰਾ ਮੋਹਰਾ ਹਮੇਸ਼ਾ ਹਰੀਸ਼ ਜੈਨ ਵਰਗਾ ਲੱਗ ਰਿਹਾ ਹੈ। ਉਹ ਓਮੀ ਵਾਲੀਆਂ ਧੱਤਾਂ ਤੋਂ ਕੋਹਾਂ ਦੂਰ ਹੈ, ਪਰ ਉਸ ਦਾ ਮੇਰੇ ਉੱਪਰ ਪ੍ਰਭਾਵ ਹਮੇਸ਼ਾ ਓਮੀ ਵਾਲਾ ਹੀ ਪਿਆ ਹੈ, ਪਤਾ ਨਹੀਂ ਕਿਉਂ। ਹਰੀਸ਼ ਜੈਨ ਵਿੱਚ ਬਾਣੀਆਂ ਵਾਲੀ ਕੰਜੂਸੀ ਵੀ ਹੈ ਤੇ ਜੈਨੀਆਂ ਵਾਲੀ ਸ਼ਾਇਸਤਗੀ ਵੀ ਹੈ, ਪਰ ਇਸ ਦੇ ਬਾਵਜੂਦ ਮੈਂ ਹਮੇਸ਼ਾ ਉਸ ਨੂੰ ਜੱਟ ਬਾਣੀਆ ਆਖਦਾ ਹਾਂ। ਉਹ ਜੱਟ ਬਾਣੀਆ ਹੀ ਹੈ, ਭਾਵੇਂ ਜੱਟਾਂ ਵਾਂਗ ਦਾਰੂ ਪੀ ਕੇ ਨਾ ਬੜ੍ਹਕਾਂ ਮਾਰਦਾ ਹੈ, ਨਾ ਹੀ ਬੰਦਾ ਬੁੰਦਾ ਮਾਰਨ ਦੀ ਫੜ ਮਾਰਦਾ ਹੈ, ਪਰ ਫਿਰ ਵੀ ਉਹ ਜੱਟ ਬਾਣੀਆ ਹੈ। ਉਸ ਕੋਲ ਜੱਟਾਂ ਵਾਲੀ ਦਲੇਰੀ ਵੀ ਹੈ ਤੇ ਜ਼ਮੀਨ ਵੀ ਹੈ। ਜ਼ਮੀਨ ਉਸਨੇ ਕਿਸੇ ਤੋਂ ਵਿਆਜ ਦਰ ਵਿਆਜ ਲਾ ਕੇ ਗਹਿਣੇ ਨਹੀਂ ਲਈ, ਸਗੋਂ ਨਗਦ ਖਰੀਦੀ ਹੈ। ਪਹਿਲਾਂ ਡੇਰਾ ਬੱਸੀ ਕੋਲ, ਹੁਣ ਮੁੱਲਾਂਪੁਰ ਕੋਲ। ਉਹੋ ਜਿਹੀ ਜਿਹੋ ਜਿਹੀ ਜ਼ਮੀਨ ਵੱਧ ਬਣਾਉਣ ਦੇ ਚੱਕਰ ਵਿੱਚ ਜੱਟ ਖਰੀਦਦੇ ਹੁੰਦੇ ਨੇ, ਪਰ ਜੈਨ ਹੈ ਨਾ, ਨਾ ਹਿੱਕ ਦੇ ਜ਼ੋਰ ਤੇ ਨਾ ਕਬਜ਼ਾ ਨਹੀਂ ਰੱਖਦਾ, ਸਗੋਂ ਨਿਸ਼ਾਨਦੇਹੀ ਕਰਾ ਕੇ ਪੱਥਰ ਲਾਉਂਦਾ ਫਿਰਦਾ ਹੈ। ਬੜਾ ਫਿਕਰ ਹੈ ਉਸ ਨੂੰ ਆਪਣੀ ਜ਼ਮੀਨ ਦਾ। ਸੱਚਮੁੱਚ ਬਾਣੀਆ ਜੱਟ ਹੋ ਗਿਆ ਹੈ। ਹਰੀਸ਼ ਜੈਨ ਪੱਕਾ ਬਿਜ਼ਨਸਮੈਨ ਹੈ। ਕਦੇ ਕਿਸੇ ਨਾਲ ਆਪਣੀ ਬਿਜ਼ਨਸ ਪਲਾਨ ਸਾਂਝੀ ਨਹੀਂ ਕਰਦਾ, ਪਰ ਹੋਈ ਬੀਤੀ ਦੇ ਬਾਅਦ ਖੁਲਾਸੇ ਦਾ ਤਾਂ ਆਪਣਾ ਹੀ ਆਨੰਦ ਹੈ। ਦੁਨੀਆ ਦੀ ਬਾਣੀਆ ਕੌਮ ਯਹੂਦੀ ਮੰਨੇ ਜਾਂਦੇ ਹਨ। ਸ਼ੇਕਸਪੀਅਰ ਦੇ ਡਰਾਮਿਆਂ ਤੋਂ ਲੈ ਕੇ ਉਹਨਾਂ ਦੀਆਂ ਕਹਾਣੀਆਂ ਤੁਰੀਆਂ ਹੋਈਆਂ ਹਨ।
ਇੱਕ ਵਾਰ ਇਜ਼ਰਾਈਲੀ ਯਹੂਦੀ ਭਾਰਤੀ ਹਰੀਸ਼ ਜੈਨ ਨਾਲ ਕਾਂ ਚਿੜੀ ਵਾਂਗ ਇਕੱਠਿਆਂ ਖਿਚੜੀ ਪਕਾਉਣ ਦੀ ਬਾਤ ਪਾਉਣ ਲੱਗੇ। ਸਾਂਝਾ ਕਾਰੋਬਾਰ ਸੀ ਕਿ ਪੰਜਾਬ ਵਿੱਚ ਫੁੱਲਾਂ ਦੀ ਕਾਸ਼ਤ ਕਰਕੇ ਯੂਰਪ ਨੂੰ ਵੇਚੀ ਜਾਵੇ। ਜ਼ਮੀਨ, ਮਸ਼ੀਨਰੀ ਅਤੇ ਤਕਨੀਕ ਦੇ ਉੱਪਰ ਪੈਸੇ ਅੱਧੋ ਅੱਧੀ ਅਤੇ ਮੁਨਾਫਾ ਵੀ ਅੱਧੋ ਅੱਧ। ਸਾਡੇ ਜੈਨ ਸਾਹਿਬ ਦਾ ਦਿਮਾਗ ਕੰਮ ਕਰ ਗਿਆ। ਕਹਿੰਦੇ, ਨਾ ਬਈ ਨਾ, ਤੁਸੀਂ ਮਸ਼ੀਨਰੀ ਤੇ ਤਕਨੀਕ ਵੇਚ ਕੇ ਤੁਰਦੇ ਬਣੋਗੇ। ਮੈਨੂੰ ਕੀ ਪਤਾ ਕਿ ਇਹ ਕਿਸ ਭਾਅ ਮਿਲਦੀ ਹੈ। ਜ਼ਮੀਨ ਮੇਰੀ ਹੋਵੇਗੀ, ਮਸ਼ੀਨਰੀ ਤੇ ਤਕਨੀਕ ਤੁਹਾਡੀ, ਮੁਨਾਫਾ ਅੱਧੋ ਅੱਧ, ਜਿਵੇਂ ਤੁਸੀਂ ਕਹਿੰਦੇ ਹੋ। ਬੋਲੋ ਜੇ ਮਨਜ਼ੂਰ ਹੈ। ਅਸਲ ਵਿੱਚ ਉਸ ਨੂੰ ਸਮਝ ਆ ਗਈ ਸੀ ਕਿ ਇਹ ਜ਼ਮੀਨਾਂ ਨਾਲ ਚੁੱਕ ਕੇ ਲਿਜਾਣੋਂ ਰਹੇ। ਇੰਨਾ ਸੁਣ ਕੇ ਇਜ਼ਰਾਈਲੀ ਅੱਡੀਆਂ ਨੂੰ ਥੁੱਕ ਲਾ ਕੇ ਭੱਜ ਗਏ। ਇਹ ਪਿਛਲੀ ਸਦੀ ਦੇ ਆਖਰੀ ਦਹਾਕੇ ਦੀਆਂ ਗੱਲਾਂ ਹਨ। ਸੱਚਮੁੱਚ ਸਮੇਂ ਤੋਂ ਅੱਗੇ ਸੋਚਦਾ ਸੀ। ਫੁੱਲਾਂ ਦੀ ਕਾਸ਼ਤ ਲਈ ਅਜੇ ਵੀ ਪੰਜਾਬ ਉਡੀਕਦਾ ਹੈ। ਉਹ ਪ੍ਰਕਾਸ਼ਕ ਹੋਣ ਤੋਂ ਪਹਿਲਾਂ ਪਾਠਕ ਹੈ। ਉਸ ਨੇ ਅੰਗਰੇਜ਼ੀ, ਹਿੰਦੀ ਅਤੇ ਪੰਜਾਬੀ ਦੇ ਲਗਭਗ ਹਰ ਵਿਸ਼ੇ ਦੀਆਂ ਢੇਰ ਦੀਆਂ ਢੇਰ ਕਿਤਾਬਾਂ ਪੜ੍ਹੀਆਂ ਹਨ, ਜਿਨ੍ਹਾਂ ਵਿੱਚ ਪੰਡਤ ਕੋਕੇ ਦੇ ਕੋਕਸ਼ਾਸਤਰ ਤੋਂ ਲੈ ਕੇ ਨਿਕੋਸ ਕਜ਼ਾਨਜਾਕਿਸ ਦੇ ਜ਼ੋਰਬਾ ਦ ਗ੍ਰੀਕ ਤੱਕ, ਵਾਇਆ ਓਮ ਪ੍ਰਕਾਸ਼ ਸ਼ਰਮਾ ਦੇ ਜਸੂਸੀ ਨਾਵਲਾਂ ਤੱਕ ਸਭ ਕੁਝ ਸਮਾਇਆ ਹੋਇਆ ਹੈ। ਇਹ ਪੜ੍ਹਨ ਦੀ ਲਤ ਕਾਰਨ ਪ੍ਰਕਾਸ਼ਕ ਬਣਿਆ ਜਾਪਦਾ ਹੈ। ਗਿਆਨ ਤੋਂ ਲੈ ਕੇ ਵਿਗਿਆਨ ਤੱਕ ਸਭ ਕੁਝ ਪੜ੍ਹਦਾ ਹੈ। ਪੰਜਾਬੀ ਲੇਖਣੀ ਬਾਰੇ ਉਸ ਦੇ ਵਿਚਾਰ ਕੋਈ ਬਹੁਤੇ ਉੱਚੇ ਨਹੀਂ, ਪਰ ਲੇਖਕਾਂ ਦੀਆਂ ਲਿਖਤਾਂ ਬਾਰੇ ਉਸ ਦੇ ਆਪਣੇ ਮਾਪਦੰਡ ਹਨ। ਉਸ ਨੂੰ ਲਿਖਤਾਂ ਦੇ ਚੰਗੇ ਮਾੜੇ ਸਾਹਿਤਕ ਗੁਣਾਂ ਬਾਰੇ ਅਤੇ ਵਿਕਣ ਅਤੇ ਨਾ ਵਿਕਣ ਯੋਗ ਹੋਣ ਬਾਰੇ ਕਿਸੇ ਹੋਰ ਨਾਲੋਂ ਵੱਧ ਪਤਾ ਹੈ। ਉਹ ਚੰਗੇ ਸਾਹਿਤਕ ਗੁਣਾਂ ਅਤੇ ਵਿਕਣ ਵਾਲੀਆਂ ਪੁਸਤਕਾਂ ਦੇ ਸੁਮੇਲ ਪਸੰਦ ਕਰਦਾ ਹੈ, ਪਰ ਕਈ ਵਾਰ ਸਾਹਿਤਕ ਗੁਣਾਂ ਵਾਲੀਆਂ ਪੁਸਤਕਾਂ ਦੀ ਥਾਂ ਕੂੜਾ ਕਬਾੜਾ ਵੀ ਛਾਪ ਦਿੰਦਾ ਹੈ। ਇਸ ਪਿੱਛੇ ਉਹਦਾ ਕੀ ਵਪਾਰਕ ਗਣਿਤ ਹੁੰਦਾ ਹੈ, ਮੈਨੂੰ ਤਾਂ ਅਜੇ ਤੱਕ ਸਮਝ ਨਹੀਂ ਆਇਆ। ਕੁਝ ਲੋਕਾਂ ਨੂੰ ਲੱਗਦਾ ਹੈ ਕਿ ਉਹ ਪੈਸੇ ਲੈ ਕੇ ਕਿਤਾਬਾਂ ਛਾਪ ਦਿੰਦਾ ਹੈ। ਬਿਲਕੁਲ, ਉਹ ਪੈਸੇ ਲੈ ਕੇ ਕਿਤਾਬਾਂ ਛਾਪ ਦਿੰਦਾ ਹੈ। ਉਦੋਂ ਉਹ ਪ੍ਰਕਾਸ਼ਕ ਨਹੀਂ, ਸਿਰਫ ਛਾਪਕ ਹੁੰਦਾ ਹੈ। ਉਹ ਆਖਦਾ ਹੈ, ਪ੍ਰਕਾਸ਼ਨ ਚੱਲਦਾ ਰੱਖਣ ਲਈ ਮਸ਼ੀਨ ਚੱਲਦੀ ਰਹਿਣੀ ਚਾਹੀਦੀ ਹੈ। ਉਸ ਨੂੰ ਇਸ ਬਾਰੇ ਕੋਈ ਭੁਲੇਖਾ ਨਹੀਂ ਹੁੰਦਾ ਕਿ ਇਹ ਪੁਸਤਕ ਉੱਚ ਸਾਹਿਤਕ ਗੁਣਾਂ ਵਾਲੀ ਨਹੀਂ ਹੈ, ਪਰ ਵਿਕੇਗੀ ਬਹੁਤ, ਜਾਂ ਇਹ ਪੁਸਤਕ ਸਾਹਿਤਕ ਗੁਣਾਂ ਵਾਲੀ ਹੈ, ਪਰ ਵਿਕੇਗੀ ਘੱਟ। ਇਹ ਪੁਸਤਕ ਸਾਹਿਤਕ ਗੁਣਾਂ ਵਾਲੀ ਵੀ ਹੈ ਅਤੇ ਵਿਕੇਗੀ ਵੀ। ਸਾਰੇ ਤਰ੍ਹਾਂ ਦੀਆਂ ਪੁਸਤਕਾਂ ਛਾਪਣ ਜਾਂ ਨਾ ਛਾਪਣ ਪਿੱਛੇ ਤਰਕ ਹੁੰਦੇ ਨੇ। ਆਮ ਕਰਕੇ ਉਸਨੇ ਘਾਟਾ ਕਿਸੇ ਚੀਜ਼ ਵਿੱਚ ਖਾਧਾ ਨਹੀਂ, ਪਰ ਕਈ ਵਾਰ ਉਹ ਅਜਿਹੇ ਕੰਮ ਜ਼ਰੂਰ ਕਰਦਾ ਹੈ ਕਿ ਜਿਨ੍ਹਾਂ ਨੂੰ ਜੂਏ ਦੀ ਸ਼੍ਰੇਣੀ ਵਿੱਚ ਰੱਖਿਆ ਜਾ ਸਕਦਾ ਹੈ। ਜਿਵੇਂ ਕਦੇ ਉਹ ਰਿਕਾਰਡ ਕਰਦਾ ਹੈ, ਕਦੇ ਫਿਲਮ ਬਣਾਉਣ ਦੀ ਪਲੈਨਿੰਗ ਕਰਦਾ ਹੈ। ਜਿਵੇਂ ਕਦੇ ਉਹ ਰਿਕਾਰਡ ਕੱਢਦਾ ਹੈ, ਕਦੇ ਫਿਲਮ ਬਣਾਉਣ ਦੀ ਪਲੈਨਿੰਗ ਕਰਦਾ ਹੈ, ਕਦੇ ਅਵਲਾਂਚ ਕੱਢਦਾ ਹੈ ਤੇ ਕਦੇ ਰੇਡੀਓ ਸਟੇਸ਼ਨ ਚਲਾਉਣਾ ਚਾਹੁੰਦਾ ਹੈ। ਉਸ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਰੋਹਿਤ ਉਸ ਨੂੰ ਵਰਜ ਦਿੰਦਾ ਹੈ ਤੇ ਉਸ ਨੂੰ ਪਤਾ ਹੈ ਕਿ ਉਸ ਦੀ ਅਜਿਹੀ ਉਮਰ ਹੈ ਕਿ ਰੋਹਿਤ ਦੀ ਵਰਜਨਾ ਮੰਨ ਲੈਣੀ ਚਾਹੀਦੀ ਹੈ, ਪਰ ਦਿਲ ਹੀ ਉਦਾਸ ਹੈ। ਬਾਕੀ ਸਭ ਰੰਗ ਭਾਗ ਲੱਗੇ ਨੇ। ਉਸ ਨੇ ਬਹੁਤ ਕੁਝ ਲਿਖਿਆ ਹੈ, ਪਰ ਅਸਲ ਵਿੱਚ ਤਾਂ ਉਸ ਦਾ ਕੰਮ ਸ਼ਹੀਦ ਆਜ਼ਮ ਭਗਤ ਸਿੰਘ ਉੱਪਰ ਹੈ। ਉਸ ਦਾ ਇਹ ਡ੍ਰੀਮ ਪ੍ਰੋਜੈਕਟ ਮਹੱਤਵਪੂਰਨ ਹੈ। ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਇਸ ਦੇ ਦਸਵੇਂ ਹਿੱਸੇ ਨਾਲ ਵੀ ਬੜੇ ਲੋਕ ਪੀ ਐਚ ਡੀ ਲੈ ਜਾਂਦੇ ਹਨ। ਉਸ ਨੇ ਜਨੂੰਨ ਨਾਲ ਕੰਮ ਕੀਤਾ ਹੈ, ਮੁਹੱਬਤ ਨਾਲ ਕੰਮ ਕੀਤਾ ਹੈ, ਪਰ ਤਰਕ ਦਾ ਪੱਲਾ ਕਿਤੇ ਵੀ ਨਹੀਂ ਛੱਡਿਆ। ਜਦੋਂ ਉਸ ਨੇ ਭਗਤ ਸਿੰਘ ਦੀ ਜੇਲ੍ਹ ਡਾਇਰੀ ਅਨੁਵਾਦ ਕਰਨ ਲਈ ਦਿੱਤੀ ਤਾਂ ਮੇਰੀ ਰੀਝ ਸੀ ਕਿ ਇਸ ਦੀ ਭੂਮਿਕਾ ਭਗਤ ਸਿੰਘ ਦੇ ਭਾਣਜੇ ਪ੍ਰੋਫੈਸਰ ਜਗਮੋਹਨ ਸਿੰਘ ਲਿਖਣ। ਉਹਨਾਂ ਨੇ ਭੂਮਿਕਾ ਲਿਖਣ ਵਿੱਚ ਇੰਨੀ ਦੇਰੀ ਕਰ ਦਿੱਤੀ ਕਿ ਉਸ ਤੋਂ ਪਹਿਲਾਂ ਮੇਘਰਾਜ ਮਿੱਤਰ ਦੇ ਤਰਕ ਭਾਰਤੀ ਪ੍ਰਕਾਸ਼ਨ ਨੇ ਪੰਜਾਬੀ ਅਨੁਵਾਦ ਛਾਪ ਦਿੱਤਾ। ਮੈਂ ਥੋੜ੍ਹਾ ਨਿਰਾਸ਼ ਹੋਇਆ, ਪਰ ਇਸੇ ਦੌਰਾਨ ਹਰੀਸ਼ ਜੈਨ ਆਖਣ ਲੱਗਾ ਕਿ ਆਪਾਂ ਡਾਇਰੀ ਨੂੰ ਇੰਜ ਛਾਪਾਂਗੇ ਜਿਵੇਂ ਕੋਈ ਨਾ ਛਾਪ ਸਕਿਆ, ਇੱਕ ਪਾਸੇ ਹੱਥ ਲਿਖਤ ਅਤੇ ਦੂਜੇ ਪਾਸੇ ਪੰਜਾਬੀ ਅਨੁਵਾਦ। ਖੈਰ, ਇਹ ਗੱਲ ਤਕਨੀਕੀ ਗੈਰ ਤਕਨੀਕੀ ਕਾਰਨਾਂ ਕਰਕੇ ਸਿਰੇ ਨਾ ਚੜ੍ਹੀ, ਪਰ ਇਹਨਾਂ ਹੀ ਦਿਨਾਂ ਵਿੱਚ ਪ੍ਰੋਫੈਸਰ ਜਗਮੋਹਨ ਸਿੰਘ ਜੀ ਨੇ ਸਾਨੂੰ ਕੁਝ ਉਹ ਪੰਨਿਆਂ ਦੀਆਂ ਫੋਟੋਸਟੇਟ ਕਾਪੀਆਂ ਦੇ ਦਿੱਤੀਆਂ ਜਿਹੜੇ ਮੂਲ ਡਾਇਰੀ ਦਾ ਹਿੱਸਾ ਨਹੀਂ ਸਨ। ਇਸ ਦਾ ਅਨੁਵਾਦ ਵੀ ਕੀਤਾ ਅਤੇ ਉਹ ਡਾਇਰੀ ਵਿੱਚ ਛਾਪਿਆ ਗਿਆ। ਪਰ ਇਹ ਲੱਭਤ ਦਾ ਪਤਾ ਚੱਲਣ ਤੇ ਮੈਂ ਤਾਂ ਖੁਸ਼ ਹੋਣਾ ਹੀ ਸੀ, ਹਰੀਸ਼ ਦੀ ਖੁਸ਼ੀ ਵੀ ਦੇਖਣ ਵਾਲੀ ਸੀ, ਜਿਵੇਂ ਕੋਈ ਕਾਰੂ ਦਾ ਖਜ਼ਾਨਾ ਲੱਭ ਪਿਆ ਹੋਵੇ। ਅਸਲ ਵਿੱਚ ਤਾਂ ਸ਼ਾਇਦ ਹੀ ਕੋਈ ਅਜਿਹਾ ਸਰੋਤ ਹੋਵੇ ਜਿਹੜਾ ਭਗਤ ਸਿੰਘ ਬਾਰੇ ਮੌਜੂਦ ਹੋਵੇ ਅਤੇ ਉਸਨੇ ਨਾ ਪੜ੍ਹਿਆ ਹੋਵੇ। ਅਖੀਰ ਉਸ ਨੂੰ ਇੱਕ ਨਵਾਂ ਜਨੂੰਨ ਚੜ੍ਹ ਗਿਆ ਤੇ ਉਸਨੇ ਭਗਤ ਸਿੰਘ ਦੀ ਜੇਲ੍ਹ ਡਾਇਰੀ ਵਿੱਚ ਸ਼ਾਮਲ ਟੂਕਾਂ ਵਾਲੀਆਂ ਸਾਰੀਆਂ ਪੁਸਤਕਾਂ ਲੱਭਣ ਦਾ ਤਹੱਈਆ ਕਰ ਲਿਆ ਅਤੇ ਇਹ ਲੱਭਦਿਆਂ ਲੱਭਦਿਆਂ ਉਸਨੇ ਇਹ ਵੀ ਲੱਭ ਲਿਆ ਕਿ ਬਹੁਤ ਸਾਰੀਆਂ ਟੂਕਾਂ ਤਾਂ ਕਰਾਈ ਫਾਰ ਜਸਟਿਸ ਵਿੱਚ ਹਨ। ਉਸਨੇ ਉਹ ਕਿਤਾਬ ਵੀ ਛਾਪ ਦਿੱਤੀ। ਅਖੀਰ ਉਸਨੇ ਅੰਗਰੇਜ਼ੀ ਵਾਲੀ ਕਿਤਾਬ ਵਿੱਚ ਇੱਕ ਪਾਸੇ ਹੱਥ ਲਿਖਤ ਅਤੇ ਦੂਜੇ ਪਾਸੇ ਮੂਲ ਅੰਗਰੇਜ਼ੀ ਹੀ ਨਹੀਂ ਛਾਪੀ, ਸਗੋਂ ਹਰ ਟੂਕ ਵਾਲੀ ਮੂਲ ਪੁਸਤਕ ਅਤੇ ਉਸ ਦੇ ਲੇਖਕ ਬਾਰੇ ਜਾਣਕਾਰੀ ਵੀ ਅੰਤ ਟਿੱਪਣੀਆਂ ਵਿੱਚ ਦਰਜ ਕਰ ਦਿੱਤੀ। ਮੁੱਲਵਾਨ ਪੁਸਤਕ ਦੀ ਸਾਰੇ ਆਲੋਚਕਾਂ ਨੇ ਤਾਰੀਫ਼ ਕੀਤੀ। ਇਹ ਪੁਸਤਕ ਦਿੱਲੀ ਦੇ ਤਤਕਾਲੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਰਿਲੀਜ਼ ਕੀਤੀ ਸੀ।
ਅਕਸਰ ਜਹਾਨ ਭਰ ਦੀਆਂ ਗੱਲਾਂ ਕਰਦਿਆਂ ਕਈ ਵਾਰ ਬਹਿਸ ਵੀ ਹੋ ਜਾਂਦੀ ਹੈ। ਇੱਕ ਵਾਰ ਮੈਂ ਉਸ ਨੂੰ ਕਿਹਾ ਕਿ ਤੁਸੀਂ ਲੇਖਕਾਂ ਤੋਂ ਪੈਸੇ ਲੈ ਕੇ ਕਿਤਾਬ ਛਾਪਦੇ ਹੋ, ਤੁਸੀਂ ਗਲਤ ਕਰਦੇ ਹੋ। ਲੇਖਕ ਇੰਨੀ ਮਿਹਨਤ ਕਰਦੇ ਆ, ਫਿਰ ਵੀ ਪੱਲਿਓਂ ਪੈਸੇ ਖਰਚਦੇ ਨੇ, ਤੁਸੀਂ ਉਹਨਾਂ ਦੀ ਛਿੱਲ ਲਾਹੁੰਦੇ ਹੋ। ਕੁਝ ਤਾਂ ਸ਼ਰਮ ਕਰੋ, ਤਰਸ ਖਾਓ। ਉਹ ਠਰਮੇ ਨਾਲ ਬੋਲਿਆ, ਅਸੀਂ ਉਹਨਾਂ ਨੂੰ ਪੈਸੇ ਦਿੰਦੇ ਹਾਂ ਜਿਹੜੇ ਲੇਖਕ ਹਨ। ਦਲੀਪ ਕੌਰ ਟਿਵਾਣਾ ਤੋਂ ਪੁੱਛ, ਭਾਵੇਂ ਗੁਰਦਿਆਲ ਸਿੰਘ ਤੋਂ ਪੁੱਛ, ਚਾਹੇ ਕੰਵਲ ਤੋਂ ਪੁੱਛ, ਪਾਤਰ ਤੋਂ ਪੁੱਛ, ਅਣਖੀ ਨੂੰ ਪੈਸੇ ਦਿੰਦੇ ਹਾਂ। ਮੈਂ ਮੋੜਵਾਂ ਵਾਰ ਕੀਤਾ, ਤੁਸੀਂ ਪੁਰਾਣੇ ਲੇਖਕਾਂ ਨੂੰ ਦਿੰਦੇ ਹੋਵੋਗੇ ਜਿਹੜੇ ਪਾਠ ਪੁਸਤਕ ਵਜੋਂ ਸਿਲੇਬਸਾਂ ਵਿੱਚ ਹਨ। ਉਹ ਫਿਰ ਮੁਸਕਰਾਉਂਦਾ ਹੋਇਆ ਬੋਲਿਆ, ਨਹੀਂ, ਨਵਿਆਂ ਨੂੰ ਵੀ ਦਿੰਦੇ ਹਾਂ, ਲੇਖਕ ਵਿੱਚ ਦਮ ਹੋਵੇ। ਅਸੀਂ ਸੁਖਵਿੰਦਰ ਅੰਮ੍ਰਿਤ ਨੂੰ ਵੀ ਦਿੱਤੇ ਹਨ। ਪਰ ਫਿਰ ਵੀ ਤੁਸੀਂ ਆਮ ਲੇਖਕਾਂ ਤੋਂ ਪੈਸੇ ਲੈਂਦੇ ਹੋ। ਉਹ ਬਹੁਤ ਹੌਲੀ ਬੋਲਿਆ, ਅਸੀਂ ਕਿਸੇ ਦੇ ਘਰ ਨਹੀਂ ਜਾਂਦੇ ਕਿ ਸਾਨੂੰ ਆ ਕੇ ਪੈਸੇ ਦਿਓ। ਅਸੀਂ ਲੇਖਕਾਂ ਦੇ ਘਰ ਜ਼ਰੂਰ ਜਾਂਦੇ ਹਾਂ, ਖਰੜੇ ਲੈਣ, ਪੈਸੇ ਦੇਣ। ਮੈਨੂੰ ਯਾਦ ਆਇਆ, ਇੱਕ ਵਾਰ ਬਲਵੰਤ ਗਾਰਗੀ ਦੇ ਚੰਡੀਗੜ੍ਹ ਵਾਲੇ ਘਰ ਵਿੱਚ ਅਸੀਂ ਦੋਵੇਂ ਖਰੜਾ ਲੈਣ ਗਏ ਸੀ। ਜੈਨ ਨੇ ਪਹਿਲਾਂ ਚੈੱਕ ਫੜਾਇਆ ਤਾਂ ਗਾਰਗੀ ਨੇ ਅੰਦਰੋਂ ਖਰੜਾ ਦਿੱਤਾ। ਮੈਂ ਖਰੜਾ ਫਰੋਲਣ ਲੱਗ ਪਿਆ। ਐਨੀ ਦੇਰ ਵਿੱਚ ਦੋਹਾਂ ਨੇ ਐਗਰੀਮੈਂਟ ਸਾਈਨ ਕੀਤਾ, ਜਿਸ ਵਿੱਚ ਇਹ ਲਿਖਿਆ ਸੀ ਕਿ ਅੰਗਰੇਜ਼ੀ ਰੂਪ ਪਹਿਲਾਂ ਛਪੇਗਾ ਅਤੇ ਪੰਜਾਬੀ ਰੂਪ ਬਾਅਦ ਵਿੱਚ ਛਪੇਗਾ। ਅਜੇ ਅੰਗਰੇਜ਼ੀ ਰੂਪ ਛਪਿਆ ਨਹੀਂ ਸੀ, ਸੋ ਉਸ ਨੇ ਖਰੜਾ ਮੁੜ ਅੰਦਰ ਰੱਖ ਲਿਆ ਅਤੇ ਨਾਲ ਚੈੱਕ ਵੀ। ਅਸੀਂ ਚਾਹ ਪੀਤੀ ਤੇ ਨਮਸਕਾਰ ਬੁਲਾ ਕੇ ਵਾਪਸ ਆ ਗਏ। ਪਰ ਮੈਂ ਹਾਰ ਮੰਨਣ ਵਾਲਾ ਨਹੀਂ ਸੀ। ਆਪਣੀ ਲੇਖਕ ਬਰਾਦਰੀ ਲਈ ਪ੍ਰਕਾਸ਼ਕ ਨਾਲ ਫੇਰ ਆਡਾ ਲਾਇਆ। ਚੱਲ ਬਾਕੀ ਗੱਲਾਂ ਛੱਡ, ਲੇਖਕ ਇੰਨੀ ਮਿਹਨਤ ਕਰਦੇ ਨੇ, ਪੈਸੇ ਲਗਾਉਂਦੇ ਨੇ, ਆਖਰ ਉਹਨਾਂ ਨੂੰ ਕੀ ਮਿਲਦਾ ਹੈ? ਉਹ ਪੰਜਾਬੀ ਪਿਆਰ ਲਈ ਕਰਦੇ ਨੇ। ਤੁਸੀਂ ਉਹਨਾਂ ਦੇ ਪੰਜਾਬੀ ਪਿਆਰ ਦਾ ਨਾਜਾਇਜ਼ ਫਾਇਦਾ ਉਠਾਉਂਦੇ ਹੋ। ਇਸ ਵਾਰੀ ਥੋੜ੍ਹਾ ਰਹੱਸਮਈ ਅੰਦਾਜ਼ ਵਿੱਚ ਬੋਲੇ, ਕੋਈ ਪੰਜਾਬੀ ਪਿਆਰ ਪੂਰ ਨਹੀਂ, ਸਭ ਲੇਖਕ ਬਣਨ ਦਾ ਚੱਕਰ ਹੈ। ਆਖਰ ਮੈਂ ਪੁੱਛਿਆ ਕਿ ਲੇਖਕ ਬਣ ਕੇ ਕੀ ਫਾਇਦਾ ਹੁੰਦਾ? ਇਹ ਤੂੰ ਮੇਰੇ ਤੋਂ ਨਾ ਪੁੱਛ, ਉਹਨਾਂ ਨੂੰ ਪੁੱਛ ਜਿਹੜੇ ਪੈਸੇ ਦੇ ਕੇ ਕਿਤਾਬ ਛਪਵਾਉਂਦੇ ਨੇ, ਲੇਖਕ ਬਣਦੇ ਨੇ। ਮੈਨੂੰ ਤਾਂ ਇੰਨਾ ਪਤਾ ਹੈ ਕਿ ਜਿਹੜਾ ਬੰਦਾ ਹੁਣੇ ਖਰੜਾ ਦੇ ਕੇ ਗਿਆ, ਇਹ ਪੰਦਰਾਂ ਵੀਹ ਹਜ਼ਾਰ ਵਿੱਚ ਕਿਤਾਬ ਛਪਵਾਉਂਦਾ ਹੈ, ਸਾਰੀ ਦੀ ਸਾਰੀ ਮੁਫਤ ਵੰਡੇਗਾ। ਬੋਰਡ ਦਾ ਸਧਾਰਨ ਕਰਮਚਾਰੀ ਹੈ। ਕੱਲ੍ਹ ਚੇਅਰਮੈਨ ਤੋਂ ਲੈ ਕੇ ਮੈਂਬਰਾਂ ਤੱਕ ਸਭ ਨੂੰ ਪੁਸਤਕ ਭੇਂਟ ਕਰਦਿਆਂ ਦੀ ਅਖਬਾਰ ਵਿੱਚ ਫੋਟੋ ਛਪੀ ਤਾਂ ਸਾਰੇ ਬੋਰਡ ਵਿੱਚ ਲੇਖਕ ਲੇਖਕ ਹੋ ਜੂਗੀ।
ਉਸ ਤੋਂ ਬਾਅਦ ਕਿਸੇ ਨੇ ਸੀਟ ਬਦਲੀ ਤਾਂ ਕੀ ਕਰਨੀ ਹੈ, ਕਿਸੇ ਨੇ ਕੰਮ ਵੀ ਨਹੀਂ ਪੁੱਛਣਾ, ਸਗੋਂ ਆਏ ਨੂੰ ਚਾਹ ਪਾਣੀ ਪੁੱਛਿਆ ਕਰਨਗੇ। ਪਰ ਇਸ ਨੇ ਸਾਡੀ ਮਾਰਕੀਟ ਖਰਾਬ ਕਰ ਦੇਣੀ ਹੈ। ਅਜਿਹੇ ਲੇਖਕ ਪਾਠਕ ਪੈਦਾ ਨਹੀਂ ਕਰਦੇ, ਸਗੋਂ ਪਾਠਕ ਮਾਰਦੇ ਹਨ। ਸਾਨੂੰ ਪੈਸੇ ਦੇਣ ਵਾਲੇ ਲੇਖਕ ਨਹੀਂ ਚਾਹੀਦੇ, ਸਾਨੂੰ ਪਾਠਕ ਦੇਣ ਵਾਲੇ ਲੇਖਕ ਚਾਹੀਦੇ ਨੇ। ਪੈਸੇ ਤਾਂ ਆਪਣੇ ਆਪ ਪਾਠਕ ਦੇ ਦੇਣਗੇ। ਸੋਨੇ ਦੇ ਆਂਡੇ ਵਾਲੀ ਮੁਰਗੀ ਚਾਹੀਦੀ ਹੈ, ਜੋ ਇੱਕ ਵਾਰੀ ਨਹੀਂ, ਸਗੋਂ ਸਾਲੋ ਸਾਲ ਕਾਪੀਰਾਈਟ ਖਤਮ ਹੋਣ ਤੱਕ ਆਂਡੇ ਦੇਵੇ। ਉਹ ਲੇਖਕ ਨਹੀਂ ਚਾਹੀਦੇ ਜੋ ਇੱਕ ਵਾਰੀ ਪੈਸਾ ਦੇ ਜਾਣ। ਅਸੀਂ ਮੁਰਗੀ ਮਾਰ ਕੇ ਇੱਕ ਆਂਡਾ ਸਿਰ 'ਚ ਮਾਰਨਾ। ਲੇਖਕ ਆਪਣੇ ਲਿਖੇ ਤੇ ਮਿਹਨਤ ਨਹੀਂ ਕਰਦੇ, ਪ੍ਰੂਫ ਤੱਕ ਨਹੀਂ ਪੜ੍ਹਦੇ। ਸਾਡੇ ਕੋਈ ਪੇਸ਼ਾਵਰ ਐਡੀਟਰ ਨਹੀਂ ਹੈ। ਜੇ ਖਰੜਾ ਪੜ੍ਹ ਕੇ ਸੁਝਾਅ ਦਈਏ ਤਾਂ ਕੋਈ ਮੰਨਦਾ ਨਹੀਂ ਹੈ। ਇੱਕ ਚੰਗਾ ਲੇਖਕ ਹਜ਼ਾਰਾਂ ਪਾਠਕਾਂ ਅਤੇ ਦਰਜਨਾਂ ਪ੍ਰਕਾਸ਼ਕ ਪੈਦਾ ਕਰਦਾ ਹੈ। ਮਾੜਾ ਲੇਖਕ ਪਾਠਕਾਂ ਨੂੰ ਮਾਰਦਾ ਹੈ ਤੇ ਲੇਖਕ ਬਣਨ ਦੇ ਚਾਹਵਾਨਾਂ ਨੂੰ ਗੁੰਮਰਾਹ ਕਰਦਾ ਹੈ ਤੇ ਪ੍ਰਕਾਸ਼ਕਾਂ ਨੂੰ ਖਤਮ ਕਰ ਦਿੰਦਾ ਹੈ। ਯੂ ਜੀ ਸੀ ਨੇ ਤਾਂ ਜਮਾਂ ਹੀ ਬੇੜਾ ਗਰਕ ਕਰ ਦਿੱਤਾ। ਏ ਪੀ ਆਈ ਸਕੋਰ ਦੇ ਚੱਕਰ ਵਿੱਚ ਤੁਹਾਡੇ ਵਿਦਵਾਨ ਕੀ ਲਿਖੀ ਜਾਂਦੇ ਹਨ, ਜਿਹੜਾ ਛਾਪਣ ਨੂੰ ਤਾਂ ਕੀ, ਵੇਖਣ ਨੂੰ ਵੀ ਜੀਅ ਨਹੀਂ ਕਰਦਾ। ਮੈਨੂੰ ਉਸ ਦੀਆਂ ਗੱਲਾਂ ਵਿੱਚ ਦਮ ਲੱਗਿਆ, ਪਰ ਕੀ ਕਰਾਂ, ਲੇਖਕ ਬਰਾਦਰੀ ਦਾ ਜੋ ਹੋਇਆ, ਇਸ ਗੱਲ ਤੇ ਸਮਝੌਤਾ ਹੋ ਗਿਆ ਕਿ ਚੰਗੇ ਮਾੜੇ ਦੋਵੇਂ ਲੇਖਕ ਹਨ। ਤੁਸੀਂ ਚੰਗੇ ਲੇਖਕਾਂ ਨੂੰ ਪੈਸੇ ਦਿਓ, ਮਾੜੇ ਆਪਣੇ ਆਪ ਮਰ ਜਾਣਗੇ ਤੇ ਮਾੜਿਆਂ ਨੂੰ ਨਾ ਛਾਪੋ। ਅਸੀਂ ਵਿਸ਼ਵ ਪੰਜਾਬੀ ਕਾਨਫਰੰਸ ਲਈ ਪਾਕਿਸਤਾਨ ਗਏ ਤਾਂ ਸਾਡੇ ਦੋਹਾਂ ਦਾ ਫਲੈਟੀ ਹੋਟਲ ਵਿੱਚ ਇੱਕੋ ਕਮਰਾ ਸੀ। ਇਹ ਕਮਰਾ ਵਾਈਨ ਸ਼ਾਪ ਦੇ ਉੱਪਰ ਸੀ। ਸਥਾਨਕ ਪਾਕਿਸਤਾਨੀ ਮਿੱਤਰ ਵਾਰ-ਵਾਰ ਆਉਣ ਤੇ ਦਾਰੂ ਖਰੀਦਣ ਲਈ ਪਾਸਪੋਰਟ ਮੰਗਣ। ਇੱਕ ਪਾਸਪੋਰਟ ਤੇ ਹੱਦੋਂ ਵੱਧ ਦਾਰੂ ਚੜ੍ਹਦੀ ਵੇਖ ਮੇਰੇ ਪਾਸਪੋਰਟ ਤੇ ਠੇਕੇ ਵਾਲੇ ਨੇ ਹੋਰ ਦਾਰੂ ਦੇਣ ਤੋਂ ਇਨਕਾਰ ਕਰ ਦਿੱਤਾ। ਤਲਬੀ ਮਿੱਤਰ ਹਰੀਸ਼ ਜੈਨ ਵੱਲ ਝਾਕਣ ਲੱਗੇ। ਜੈਨ ਸਾਹਿਬ ਨੇ ਪਾਸਪੋਰਟ ਫੜਾ ਦਿੱਤਾ। ਮੈਂ ਕਿਹਾ, ਤੁਸੀਂ ਤਾਂ ਪੀਂਦੇ ਨਹੀਂ, ਜੈਨੀ ਹੋ। ਕਹਿੰਦੇ, ਦਰ ਤੇ ਆਏ ਖਾਲੀ ਮੋੜਨੇ ਚੰਗੇ ਨਹੀਂ ਲੱਗਦੇ। ਸ਼ਾਮ ਨੂੰ ਓਵਾਰੀ ਹੋਟਲ ਵਿੱਚ ਡਿਨਰ ਸੀ। ਖਾਣ ਪੀਣ ਦਾ ਮਾਹੌਲ ਸੀ। ਪਾਕਿਸਤਾਨ ਵਿੱਚ ਆਮ ਬੰਦੇ ਲਈ ਸੌ ਬੰਦਸ਼ਾਂ ਹਨ, ਪਰ ਵੱਡੇ ਹੋਟਲਾਂ ਵਿੱਚ ਸਭ ਚੱਲਦਾ ਹੈ। ਭਾਰਤੀ ਬੰਦੇ ਪਾਕਿਸਤਾਨੀ ਖਵਾਤੀਨ ਦੇ ਡੇਲੇ ਵੇਖਣ ਲੱਗੇ ਅਤੇ ਪਾਕਿਸਤਾਨੀ ਮਰਦ ਭਾਰਤੀ ਬੈਡ ਵੂਮਨਜ਼ ਨਾਲ ਡਾਂਸ ਕਰਨ ਦੇ ਚਾਹਵਾਨ ਸਨ। ਕਿਸੇ ਨੂੰ ਕੁਝ ਨਹੀਂ ਸੁੱਝ ਰਿਹਾ ਸੀ। ਮਿਊਜ਼ਿਕ ਦਾ ਸ਼ੋਰ, ਭੰਗੜਾ, ਠੁਮਕਾ ਅਤੇ ਧਮਾਲ ਮਿਲੇ ਜੁਲੇ ਪਏ ਸੀ। ਮੈਂ ਦੇਖਾਂ, ਹਰੀਸ਼ ਕਿਤੇ ਦਿਖ ਨਹੀਂ ਸੀ ਰਿਹਾ, ਪਰ ਫਿਰ ਮੈਂ ਦੇਖਿਆ ਕਿ ਦੂਰ ਬੈਠੇ ਬਿਰਿਆਨੀ ਖਾ ਰਿਹਾ ਹੈ। ਮੈਂ ਪੁੱਛਿਆ, ਆਨੰਦ ਲੈ ਰਹੇ ਹੋ? ਵੈਜੀਟੇਰੀਅਨ ਬਿਰਿਆਨੀ ਮਿਲ ਗਈ? ਕਹਿੰਦੇ, ਸਾਰੇ ਭਾਂਡੇ ਦੇਖ ਲਏ, ਸਭ ਵਿੱਚ ਕੁਝ ਨਾ ਕੁਝ ਸੀ।
ਅਖੀਰ ਬਿਰਿਆਨੀ ਪਾ ਲਈ। ਉਹਦੇ ਵਿੱਚ ਵੀ ਕੁਝ ਸੀ, ਪਰੇ ਕਰਤੇ, ਹੁਣ ਤਾਂ ਖਾਲੀ ਚੌਲ ਨੇ। ਮੈਂ ਕਿਹਾ, ਰਸ ਤਾਂ ਵਿੱਚ ਹੋਊ ਹੀ ਹੋਊ। ਹੋਵੇ ਤਾਂ ਹੋਵੇ, ਤੇਰਾ ਕੀ ਖਿਆਲ ਹੈ, ਮੈਂ ਭੁੱਖਾ ਮਰਾਂ? ਉਹ ਧਰਮ ਬਾਰੇ ਬਹਿਸ ਨਹੀਂ ਕਰਦਾ, ਭਾਵੇਂ ਉਸ ਦੀਆਂ ਗੱਲਾਂ ਵਿੱਚ ਵੱਡਾ ਵਿਹਾਰਕ ਦਾਰਸ਼ਨਿਕ ਸੱਚ ਛੁਪਿਆ ਹੁੰਦਾ ਹੈ। ਸ਼ਾਹੂਕਾਰਾਂ ਬਾਰੇ ਮਸ਼ਹੂਰ ਹੈ ਕਿ ਉਹ ਦੋ ਚੀਜ਼ਾਂ ਤੇ ਖੂਬ ਪੈਸਾ ਖਰਚਦੇ ਹਨ, ਇੱਕ ਮਕਾਨ ਉੱਪਰ ਤੇ ਦੂਜਾ ਵਿਆਹ ਉੱਪਰ। ਮੈਂ ਗੱਲ ਦਾ ਗਵਾਹ ਹਾਂ। ਇਸ ਪੱਖੋਂ ਜੈਨ ਪੱਕਾ ਸ਼ਾਹੂਕਾਰ ਹੈ। ਚੰਡੀਗੜ੍ਹ ਕਾਰਨਰ ਗਜ਼ ਦਾ ਪਲਾਟ ਤੇ ਦੋ ਮੰਜ਼ਲੀ ਕੋਠੀ ਅਤੇ ਵਿਆਹਾਂ ਦੇ ਤਾਂ ਕੀ ਕਹਿਣੇ, ਮੁੰਡਾ ਹੋਵੇ ਜਾਂ ਕੁੜੀ, ਸ਼ਾਹਾਨਾ ਵਿਆਹ। ਕੁੜਮ ਐਨ ਆਰ ਆਈ ਟੱਕਰ ਗਏ ਤਾਂ ਸ਼ਗਨ ਵੀ ਡਾਲਰਾਂ ਵਿੱਚ ਪਾਉਂਦਾ ਹੈ। ਮੁੰਡੇ ਦਾ ਵਿਆਹ ਦਾਰੂ ਪਾਣੀ ਵਾਂਗ ਵਹਾਉਂਦਾ ਹੈ। ਵਿਆਹ ਤੇ ਜਾ ਕੇ ਪਤਾ ਲੱਗਦਾ ਹੈ ਕਿ ਬਿਨਾਂ ਮੀਟ ਤੋਂ ਵੀ ਛੱਤੀ ਸੌ ਆਈਟਮਾਂ ਹੋ ਸਕਦੀਆਂ ਹਨ। ਜਿਨ੍ਹਾਂ ਦਿਨਾਂ ਵਿੱਚ ਮੈਂ ਹਰੀਸ਼ ਜੈਨ ਨੂੰ ਜਾਣਨ ਲੱਗਿਆ, ਉਹਨਾਂ ਦਿਨਾਂ ਵਿੱਚ lokgeet ਪ੍ਰਕਾਸ਼ਨ ਹੁਣ ਵਾਂਗ ਪੂਰੀ ਤਰ੍ਹਾਂ ਚੜ੍ਹਿਆ ਹੋਇਆ ਨਹੀਂ ਸੀ। ਜਦੋਂ ਮੈਂ ਉਸ ਤੋਂ ਉਸ ਦੇ ਘਰ ਦਾ ਪਤਾ ਪੁੱਛਿਆ ਤਾਂ ਉਸ ਨੇ ਕਿਹਾ, ਸਰਹੰਦ ਆ ਕੇ ਮੁਨੀਮੀ ਸਕੂਲ ਪੁੱਛ ਲਈਂ। ਮੈਂ ਕਿਹਾ, ਮੁਨੀਮੀ ਸਕੂਲ ਕਿੱਥੇ ਹੈ? ਤਾਂ ਉਸ ਨੇ ਦੱਸਿਆ ਕਿ ਕਿਸੇ ਤੋਂ ਮਰਜ਼ੀ ਪੁੱਛ ਲਈਂ, ਸਭ ਨੂੰ ਪਤਾ ਹੈ। ਮੈਂ ਆਲੇ ਦੁਆਲੇ ਤੋਂ ਹੋਰ ਨਿਸ਼ਾਨੀਆਂ ਵੀ ਪੁੱਛੀਆਂ ਤਾਂ ਉਸ ਨੇ ਦੱਸਿਆ ਕਿ ਰੇਲ ਲਾਈਨ ਤੋਂ ਪਾਰ ਡਾਕਖਾਨੇ ਕੋਲ ਚਲਾ ਜਾਈਂ। ਜਦੋਂ ਮੈਂ ਸਰਹੰਦ ਗਿਆ ਤਾਂ ਜਿਸ ਤੋਂ ਵੀ ਡਾਕਖਾਨਾ ਪੁੱਛਿਆ ਤਾਂ ਉਸ ਨੇ ਮੁਨੀਮੀ ਸਕੂਲ ਕੋਲ ਦੱਸਿਆ ਤੇ ਜੇ ਮੁਨੀਮੀ ਸਕੂਲ ਪੁੱਛਿਆ ਤਾਂ ਡਾਕਖਾਨੇ ਕੋਲ ਦੱਸਿਆ। ਅਜਿਹੀ ਪ੍ਰਸਿੱਧੀ ਸੀ ਸ਼੍ਰੀ ਚਰਨਦਾਸ ਜੈਨ ਦੀ। ਹਰੀਸ਼ ਜੈਨ ਦਾ ਬਾਪ ਸੀ, ਜਿਸ ਨੂੰ ਸਾਰੇ ਬਾਈ ਜੀ ਕਿਹਾ ਕਰਦੇ ਸਾਂ। ਸੋ ਪਹਿਲੀ ਵਾਰ ਬਾਈ ਜੀ ਨੂੰ ਮਿਲਣ ਤੋਂ ਪਹਿਲਾਂ ਮੈਨੂੰ ਉਸ ਦਾ ਸਕੂਲ ਮਿਲਿਆ, ਫਿਰ ਬਾਈ ਜੀ ਅਤੇ ਉਹਨਾਂ ਦੀ ਚਾਹ ਵਾਲੀ ਪਰੰਪਰਿਕ ਗੜਬੀ। ਉਹ ਮੇਰੇ ਸਾਹਮਣੇ ਬੈਠ ਕੇ ਗੜਬੀ ਵਿੱਚੋਂ ਕੌਲੀ ਵਿੱਚ ਥੋੜ੍ਹੀ-ਥੋੜ੍ਹੀ ਚਾਹ ਪਾ ਕੇ ਪੀ ਰਹੇ ਸਨ। ਮੈਨੂੰ ਉਹਨਾਂ ਦੇ ਇਸ ਅੰਦਾਜ਼ ਤੋਂ ਉਹਨਾਂ ਦੇ ਸਨਾਤਨੀ ਸੁਭਾਅ ਦਾ ਅੰਦਾਜ਼ਾ ਹੋ ਗਿਆ ਸੀ। ਸਨਾਤਨੀ ਸੁਭਾਅ ਦੇ ਉਹ ਸਾਰੇ ਗੁਣ, ਸਹਿਜਮਤਾ, ਆਪਣੀ ਗੱਲ ਤੇ ਅਡੋਲ ਰਹਿਣਾ, ਕਹਿਣੀ ਤੇ ਕਥਨੀ ਦਾ ਪੂਰਾ ਹੋਣਾ ਉਹਨਾਂ ਦੇ ਸੁਭਾਅ ਵਿੱਚ ਸੀ। ਦੇਖਣੀ ਪਰਖਣੀ ਵਿੱਚ ਆਪਣੀ ਉਮਰ ਤੋਂ ਉਹ ਛੋਟੇ ਲੱਗਦੇ ਸਨ। ਅਸੀਂ ਹਾਸੇ ਵਿੱਚ ਆਖ ਦਿੰਦੇ ਕਿ ਉਹ ਹਰੀਸ਼ ਜੈਨ ਦੇ ਵੱਡੇ ਅਤੇ ਸਤੀਸ਼ ਜੈਨ ਦੇ ਛੋਟੇ ਭਰਾ ਹਨ। ਖੂਬਸੂਰਤ ਦਰਸ਼ਨੀ ਦਿੱਖ ਵਾਲੇ ਸਿਹਤਮੰਦ ਸ਼੍ਰੀ ਜੈਨ ਦੀ ਚੰਗੀ ਸਿਹਤ ਦਾ ਰਾਜ ਸ਼ਾਇਦ ਉਹਨਾਂ ਦੀ ਵੈਦਗਿਰੀ ਵਿੱਚ ਰੁਚੀ ਹੋਣਾ ਸੀ। ਉਹ ਆਏ ਗਏ ਨਾਲ ਗੱਲਾਂ ਗੱਲਾਂ ਵਿੱਚ ਹੀ ਕਈ ਨੁਕਤੇ ਸਿਹਤ ਬਾਰੇ ਦੱਸਦੇ। ਉਹਨਾਂ ਦੀ ਬਿਰਤੀ ਵਿੱਚ ਅਸੂਲਾਂ ਤੇ ਪਾਬੰਦ ਰਹਿਣਾ ਤੇ ਆਪਣੇ ਪੈਰਾਂ ਸਿਰ ਖੜ੍ਹੇ ਰਹਿਣਾ ਸ਼ਾਇਦ ਪਰਜਾ ਮੰਡਲੀ ਪਿਛੋਕੜ ਵਿੱਚੋਂ ਸੀ।
ਹਰ ਗੱਲ ਨੂੰ ਸਮਝਣਾ ਅਤੇ ਫਿਰ ਸਮਝਾਉਣਾ ਉਹਨਾਂ ਦੇ ਅਧਿਆਪਕੀ ਕਿੱਤੇ ਦੀ ਦੇਣ ਸੀ। ਆਖਰੀ ਸਮੇਂ ਤੱਕ ਉਹਨਾਂ ਨੇ ਮੁਨੀਮੀ ਸਕੂਲ ਚਲਾਇਆ, ਜਿਸ ਵਿੱਚ ਛੋਟੇ ਬੱਚਿਆਂ ਨੂੰ ਲਿਖਣਾ ਪੜ੍ਹਨਾ ਵੀ ਸਿਖਾਇਆ ਜਾਂਦਾ ਸੀ ਅਤੇ ਵੱਡਿਆਂ ਨੂੰ ਪਰੰਪਰਿਕ ਲੇਖਾਕਾਰੀ ਵੀ ਸਿਖਾਈ ਜਾਂਦੀ ਸੀ। ਬਿਜ਼ਨਸਮੈਨ ਪੁੱਤਰ ਹਰੀਸ਼ ਜੈਨ, ਪੋਤਰੇ ਰੋਹਿਤ ਜੈਨ ਅਤੇ ਰਾਹੁਲ ਜੈਨ ਕੋਲ ਚੰਗੇ ਭਲੇ ਸਕੂਲ ਨੂੰ ਵੱਡੇ ਪੈਸਾ ਕਮਾਊ ਪਬਲਿਕ ਸਕੂਲ ਵਿੱਚ ਬਦਲਣ ਦੀ ਸਮਰੱਥਾ ਸੀ, ਪਰ ਸ਼੍ਰੀ ਚਰਨਦਾਸ ਜੈਨ ਨੇ ਇਸ ਨੂੰ ਪਰੰਪਰਿਕ ਸਿੱਖਿਆ ਸੇਵੀ ਸੰਸਥਾ ਵਜੋਂ ਹੀ ਰੱਖਣਾ ਚਾਹੁੰਦੇ ਸਨ, ਜਿਸ ਵਿੱਚ ਮੁਹੱਲੇ ਦੇ ਆਮ ਬੱਚੇ ਵੀ ਪੜ੍ਹ ਸਕਣ। ਉਹਨਾਂ ਦੀ ਇੱਛਾ ਤੇ ਛੋਟੇ ਜੈਨਾਂ ਨੇ ਵੀ ਫੁੱਲ ਚੜ੍ਹਾਈ ਰੱਖੇ। ਜੈਨ ਸਾਹਿਬ ਦੇਸੀ ਆਯੁਰਵੈਦਿਕ ਵੈਦਗਿਰੀ ਦੇ ਜਾਣਕਾਰ ਹੀ ਨਹੀਂ, ਸਗੋਂ ਰਜਿਸਟਰਡ ਵੈਦ ਵੀ ਸਨ। ਉਹ ਉੱਲ ਭਾਵ ਮਾਈਗ੍ਰੇਨ ਦੇ ਇਲਾਜ ਦੇ ਮਾਹਰ ਸਨ। ਉਹ ਮਾਈਗ੍ਰੇਨ ਦੇ ਇਲਾਜ ਲਈ ਵਿਸ਼ੇਸ਼ ਨਾੜੀ ਕੱਟ ਕੇ ਸ਼ਲਿਆ ਚਿਕਿਤਸਾ ਭਾਵ ਦੇਸੀ ਸਰਜਰੀ ਵੀ ਕਰਦੇ ਸਨ। ਮੇਰੀ ਪਤਨੀ ਚਰਨਜੀਤ ਨੂੰ ਉਹਨਾਂ ਨੇ ਮਾਈਗ੍ਰੇਨ ਤੋਂ ਬਚਾਓ ਲਈ ਹਮੇਸ਼ਾ ਦਾਲ ਸਬਜ਼ੀ ਵਿੱਚ ਹਿੰਗ ਪਾਉਣ ਦਾ ਨੁਸਖਾ ਦੱਸਿਆ ਸੀ, ਜੋ ਅੱਜ ਤੱਕ ਵੀ ਸਾਡੇ ਘਰ ਵਿੱਚ ਲਾਗੂ ਹੈ। ਉਹ ਭਲਿਆਂ ਸਮਿਆਂ ਵਿੱਚ ਸਰਹੰਦ ਨਾਲ ਲੱਗਦੇ ਪਿੰਡ ਹਮਾਯੂੰਪੁਰ ਦੇ ਸਰਪੰਚ ਵੀ ਰਹੇ ਤੇ ਸਰਪੰਚ ਵੀ ਅਜਿਹੇ ਜਿਨ੍ਹਾਂ ਦਾ ਮੰਤਵ ਸਾਰੇ ਪਿੰਡ ਦੀ ਭਲਾਈ ਸੋਚਣਾ ਹੋਵੇ। ਹਮਾਯੂੰਪੁਰ ਦੇ ਪੁਰਾਣੇ ਬਸ਼ਿੰਦੇ ਅੱਜ ਵੀ ਇਹ ਗੱਲ ਸੁਣਾਉਂਦੇ ਹਨ ਕਿ ਇੱਕ ਵਾਰ ਜਦੋਂ ਦੇਸ਼ ਵੰਡ ਤੋਂ ਬਾਅਦ ਖਾਲੀ ਹੋਈ ਜ਼ਮੀਨ ਮੁੜ ਵੰਡੀ ਜਾਣ ਲੱਗੀ ਤਾਂ ਉਸ ਸਮੇਂ ਉਹਨਾਂ ਨੇ ਖਾਲੀ ਜ਼ਮੀਨ ਤੇ ਵਸੇਬਾ ਕਰੀ ਬੈਠਿਆਂ ਨੂੰ ਸਰਕਾਰੀ ਬੋਲੀ ਦੇ ਰੇਟ ਤੇ ਸਾਰੀ ਜ਼ਮੀਨ ਪੱਕੀ ਨਾਂ ਕਰਵਾਈ ਸੀ। ਉਹਨਾਂ ਨੇ ਇਹ ਐਲਾਨ ਵੀ ਕਰ ਦਿੱਤਾ ਸੀ ਕਿ ਕੋਈ ਵੀ ਬੰਦਾ ਹੱਕੀ ਬੰਦੇ ਦੇ ਉੱਤੋਂ ਦੀ ਬੋਲੀ ਨਹੀਂ ਦੇਵੇਗਾ ਅਤੇ ਬੋਲੀ ਵੀ ਸਰਕਾਰੀ ਰੇਟ ਤੋਂ ਇੱਕ ਰੁਪਏ ਤੋਂ ਵੱਧ ਨਹੀਂ ਵਧਾਈ ਜਾਵੇਗੀ। ਅੱਜ ਹਰ ਕੋਈ ਗੱਲੀਂ ਬਾਤੀਂ ਦੇਸ਼ ਭਗਤ ਬਣਿਆ ਫਿਰਦਾ ਹੈ, ਪਰ ਬਹੁਤ ਸਾਰੇ ਅਜਿਹੇ ਵੀ ਲਾਲ ਸਨ ਜਿਨ੍ਹਾਂ ਨੇ ਆਪਣੇ ਸਮੇਂ ਆਜ਼ਾਦੀ ਲਈ ਆਪ ਫਰਜ਼ ਸਮਝ ਕੇ ਘੋਲ ਕਮਾਈ ਕੀਤੀ, ਪਰ ਮੁੜ ਇਸ ਨੂੰ ਧੰਦਾ ਨਹੀਂ ਬਣਾਇਆ। ਸ਼੍ਰੀ ਚਰਨਦਾਸ ਜੈਨ ਵੀ ਅਜਿਹੇ ਹੀ ਦੇਸ਼ ਭਗਤ ਸਨ। ਉਹ ਪੰਜਾਹਵਿਆਂ ਤੋਂ ਬਾਅਦ ਭਾਵੇਂ ਸਰਹੰਦ ਆ ਕੇ ਵਸ ਗਏ, ਪਰ ਉਹਨਾਂ ਦਾ ਜੱਦੀ ਪਿੰਡ ਸੁਨਾਮ ਦੇ ਨੇੜੇ ਛਾਹਟ ਛਾਜਲੀ ਸੀ ਅਤੇ ਪਿੱਛੋਂ ਉਹ ਬਠਿੰਡੇ ਇਲਾਕੇ ਵਿੱਚ ਵੀ ਕੁਝ ਦੇਰ ਰਹੇ। ਇਸ ਤਰ੍ਹਾਂ ਉਹ ਰਿਆਸਤੀ ਇਲਾਕੇ ਵਿੱਚ ਵਿਚਰਦੇ ਰਹੇ ਸਨ ਅਤੇ ਇਸ ਇਲਾਕੇ ਦੀ ਰਾਜਸੀ ਲਹਿਰ ਪਰਜਾ ਮੰਡਲ ਦੇ ਪੱਕੇ ਵਰਕਰ ਸਨ।
ਅਜਿਹੇ ਪਰਿਵਾਰ ਵਿੱਚ ਪਹਿਲੀ ਵਾਰੀ ਪਰਿਵਾਰ ਸਮੇਤ ਸਰਹੰਦ ਗਏ ਤਾਂ ਸਾਂਝਾ ਟੱਬਰ ਪਤਾ ਹੀ ਨਾ ਚੱਲੇ ਕਿ ਸਾਰੇ ਘਰ ਦੇ ਜੀਅ ਨੇ ਜਾਂ ਕੋਈ ਬਾਹਰੋਂ ਆਇਆ। ਹਰੀਸ਼ ਦੀ ਬੀਵੀ, ਛੋਟਾ ਭਰਾ ਸਤੀਸ਼, ਸਤੀਸ਼ ਦੀ ਬੀਵੀ ਹਰੀਸ਼ ਦੀ ਬੀਵੀ ਤੇ ਛੋਟਾ ਭਰਾ ਸਤੀਸ਼ ਦੀ ਬੀਵੀ ਸਕੀਆਂ ਭੈਣਾਂ ਹਨ। ਸਤੀਸ਼ ਦਾ ਬੇਟਾ ਰਾਹੁਲ, ਹਰੀਸ਼ ਦਾ ਬੇਟਾ ਰੋਹਿਤ, ਚਾਰ ਬੇਟੀਆਂ ਰਾਸ਼ੀ, ਰੀਤੂ, ਰੂਪੀ, ਸ਼ਰੂਤੀ ਅਤੇ ਬਾਈ ਜੀ ਚਰਨਦਾਸ। ਹਰੀਸ਼ ਨੇ ਮਿਹਨਤ ਵੀ ਖੂਬ ਕੀਤੀ। ਅੱਸੀਵਿਆਂ ਵਿੱਚ ਖੁਦ ਮਰੂਤੀ ਵੈਨ ਤੇ ਸਟਾਲ ਲਾਉਂਦਾ ਰਿਹਾ। ਪ੍ਰਕਾਸ਼ਨ ਵਿੱਚ ਬੜਾ ਘੁੰਮ ਫਿਰ ਕੇ ਆਇਆ। ਪਹਿਲਾਂ ਫੂਡ ਸਪਲਾਈ ਵਿੱਚ ਕੁਆਲਿਟੀ ਇੰਸਪੈਕਟਰ ਸੀ। ਕੁਝ ਦੇਰ ਬੈਂਕ ਵਿੱਚ ਕਲਰਕ ਰਿਹਾ। ਘਰ ਦੇ ਸਕੂਲ ਵਿੱਚ ਪੜ੍ਹਾਇਆ। ਫਿਰ ਹੋਰ ਕਈ ਪਾਪੜ ਵੇਲੇ। ਇਹਨਾਂ ਪਾਪੜਾਂ ਵਿੱਚ ਲੋਹੇ ਦਾ ਸਕ੍ਰੈਪ ਖਰੀਦਣ ਵੇਚਣ ਤੋਂ ਲੈ ਕੇ ਦਵਾਈਆਂ ਵੇਚਣ ਤੱਕ ਕਈ ਕੁਝ ਸ਼ਾਮਲ ਹੈ। ਕਰਿਆਨਾ ਤਾਂ ਖੈਰ ਹੁੰਦਾ ਹੀ ਸਭ ਦਾ ਬਾਪ ਹੈ, ਉਹ ਵੀ ਕੀਤਾ। ਅਖੀਰ ਸਪੀਕਰਾਂ ਵਿੱਚ ਵੱਜਦੇ ਗੀਤਾਂ ਦੀਆਂ ਕਿਤਾਬਾਂ ਛਾਪਣੀਆਂ ਸ਼ੁਰੂ ਕਰ ਦਿੱਤੀਆਂ। ਕਾਪੀਰਾਈਟ ਦੇ ਮੁਕੱਦਮੇ ਵੀ ਚੱਲੇ। ਇਸੇ ਕਰਕੇ ਮੁੱਢਲੇ ਸਮੇਂ ਪ੍ਰਕਾਸ਼ਨ ਦਾ ਨਾਂ lokgeet ਸੀ। ਅੱਜ ਉਹ Unistar ਬਣ ਕੇ ਚਮਕ ਰਿਹਾ ਹੈ। ਕਈ ਸਿਸਟਰ ਕੰਸਰਨ ਵੀ ਹਨ, ਜਿਵੇਂ ਬਿਜ਼ਨਸ ਵਾਲੇ ਆਖਦੇ ਹਨ ਸ਼ਰੂਤੀ ਪਾਕਟ ਬੁੱਕਸ, ਸਮਾਣੇ ਵਾਲਾ ਸੰਗਮ ਪ੍ਰਕਾਸ਼ਨ ਉਸ ਦੇ ਸਾਲੇ ਦਾ ਹੀ ਹੈ। ਉਹ ਸਹੀ ਮਾਇਨਿਆਂ ਵਿੱਚ ਸਿਸਟਰ ਕੰਸਰਨ ਹੀ ਹੈ। ਅੱਜ ਸੁੱਖ ਨਾਲ ਪੋਤਰਿਆਂ ਦੋਹਤਰਿਆਂ ਵਾਲਾ, ਸਾਰੀਆਂ ਧੀਆਂ ਵਿਆਹੀਆਂ ਨੇ, ਕਾਰੋਬਾਰ ਰੋਹਿਤ ਹਵਾਲੇ ਕਰਕੇ ਬੈਠਾ ਹੈ। ਪੜ੍ਹਦਾ ਲਿਖਦਾ ਰਹਿੰਦਾ ਹੈ। ਜੇਕਰ ਕਿਤਾਬ ਚੰਗੀ ਲੱਗੇ ਤਾਂ ਰੀਝ ਨਾਲ ਛਾਪ ਦਿੰਦਾ ਹੈ, ਨਹੀਂ ਤਾਂ ਕੰਪਿਊਟਰ ਤੇ ਬੈਠੇ ਮੁੰਡੇ ਅੱਖਰ ਟਾਈਪ ਕਰੀ ਜਾਂਦੇ ਐ, ਟਾਈਟਲ ਬਣੀ ਜਾਂਦੇ ਐ, ਮਸ਼ੀਨਾਂ ਘੁੰਮੀ ਜਾਂਦੀਆਂ ਨੇ, ਜਿਲਦਾਂ ਬੰਨ੍ਹਣ ਵਾਲੇ ਜਿਲਦਾਂ ਬੰਨ੍ਹੀ ਜਾਂਦੇ ਨੇ। ਕਈਆਂ ਦਾ ਰੁਜ਼ਗਾਰ ਤੁਰਿਆ ਹੋਇਆ ਹੈ। ਰੋਹਿਤ ਦਾ ਵਧੇਰੇ ਧਿਆਨ ਬਲਕ ਪ੍ਰਿੰਟਿੰਗ ਵਿੱਚ ਹੈ। ਦਵਾਈਆਂ ਦੇ ਡੱਬੇ ਛਾਪ ਤੇ ਵੱਡਾ ਕੰਮ ਲੈ ਕੇ ਖੁਸ਼ ਹੈ, ਜਿਸ ਵਿੱਚ ਬਹੁਤਾ ਕੁਝ ਕਰਨਾ ਨਾ ਪਵੇ। ਕੰਮ ਕੀਤਾ, ਪੈਸੇ ਹੱਥ ਹੇਠ। ਕਿਤਾਬਾਂ ਦਾ ਕਿਤਾਬਾਂ ਦਾ ਖਲ ਜਗਣ ਦਾ ਕੰਮ ਹੈ, ਪਰ ਹਰੀਸ਼ ਜੈਨ ਆਪਣੇ ਮਨ ਦਾ ਕੀ ਕਰੇ, ਹਰ ਵੇਲੇ ਚੰਗੀ ਕਿਤਾਬ ਦੀ ਉਡੀਕ ਵਿੱਚ ਬੈਠਾ ਰਹਿੰਦਾ ਹੈ, ਜਿਸ ਨੂੰ ਉਹ ਰੀਝ ਨਾਲ ਛਾਪ ਸਕੇ। ਸਰਹੰਦ ਸਨਾਤਨੀ ਸੀ। ਚੰਡੀਗੜ੍ਹ ਵਿੱਚ ਸਭ ਕੁਝ ਮਾਡਰਨ ਹੋ ਗਿਆ। ਸਰਹੰਦ ਵਿੱਚ ਬਾਈ ਜੀ ਦੀ ਚੱਲਦੀ ਸੀ, ਚੰਡੀਗੜ੍ਹ ਵਿੱਚ ਬੱਚਿਆਂ ਦੀ ਚੱਲਦੀ ਹੈ। ਹਰੀਸ਼ ਦੀ ਤਾਂ ਵਿੱਚ ਵਿਚਾਲੇ ਹੀ ਰਹੀ। ਹਰ ਹਾਲਤ ਵਿੱਚ ਖੁਸ਼, ਮਾਪਿਆਂ ਦੀਆਂ ਬੰਦਸ਼ਾਂ ਵੀ ਕਬੂਲ, ਬੱਚਿਆਂ ਦੀਆਂ ਖੁੱਲ੍ਹਾਂ ਵੀ ਕਬੂਲ।
ਆਖਿਰ ਬੱਚੇ ਵੀ ਤਾਂ ਹਰੀਸ਼ ਦੇ ਹੀ ਹਨ, ਖੁੱਲ੍ਹਾਂ ਵੀ ਬੰਨ੍ਹਣ ਵਿੱਚ ਹੀ ਮਾਣਦੇ ਨੇ। ਵੱਧ ਤੋਂ ਵੱਧ ਕੰਧ ਜਿੱਡਾ ਟੀਵੀ ਲੈ ਲਿਆ ਜਾਂ ਕਦੇ ਘਰ ਵਿੱਚ ਨਿਊ ਈਅਰ ਪਾਰਟੀ ਕਰ ਲਈ। ਆਧੁਨਿਕਤਾ ਤੇ ਰਵਾਇਤ ਦਾ ਸੁਮੇਲ, ਜੱਟ ਬਾਣੀਆ। ਪੋਸਟ ਸਕ੍ਰਿਪਟ ਮੂਲ ਨਾਲੋਂ ਵਿਆਜ ਪਿਆਰਾ ਦੇ ਲੋਕ ਕਥਨ ਅਨੁਸਾਰ ਹਰੀਸ਼ ਜੈਨ ਅੱਜ-ਕੱਲ੍ਹ ਇੱਕ ਹੋਰ ਸ਼ੌਕ ਆਪਣੇ ਪੋਤਰੇ ਦੇ ਸਾਈਕਲਿੰਗ ਦੇ ਸ਼ੌਕ ਨਾਲ ਸੁਰ ਮਿਲਾਉਣਾ ਹੈ। ਉਸ ਦੇ ਕੰਪੀਟੀਸ਼ਨਾਂ ਲਈ ਉਸ ਨਾਲ ਦਿਖੀ ਉਹ ਉਸ ਦੇ ਕੰਪੀਟੀਸ਼ਨਾਂ ਲਈ ਉਸ ਨਾਲ ਦਿੱਲੀ ਦੱਖਣ ਗਾਹੁੰਦਾ ਫਿਰਦਾ ਹੈ। ਇਸ ਲਈ ਸੁਣਿਆ ਹੈ ਕਿ ਫੰਡਿੰਗ ਵੀ ਕਰਦਾ ਹੈ ਤੇ ਅਹੁਦੇਦਾਰੀਆਂ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਂਦਾ ਹੈ।